Punjab ਖੇਤੀਬਾੜੀ ਯੂਨੀਵਰਸਿਟੀ ਨਿਤ ਨਵੀਆਂ ਖੋਜਾਂ ਕਰ ਰਹੀ ਹੈ, ਨਿਤ ਨਵੀਆਂ ਕਿਸਮਾਂ ਕੱਢ ਰਹੀ ਹੈ। ਹੁਣ ਇਹ ਕਿਸਮਾਂ ਕਿਸਾਨਾਂ ਤੱਕ ਕਿਵੇਂ ਪੁੱਜਣਗੀਆਂ, ਕਿਸਾਨਾਂ ਨੂੰ ਕਿਵੇਂ ਪਤਾ ਚੱਲੇਗਾ ਕਿ ਨਵੀਂ ਕਿਹੜੀ ਚੀਜ਼ ਆਈ ਹੈ, ਕਿਸ ਚੀਜ਼ ਦਾ ਇਸਤੇਮਾਲ ਕਰਨਾ ਹੈ ਤਾਂ ਜੋ ਹੋਰ ਜੀਵ ਜੰਤੂਆਂ ਤੋਂ ਜਾਂ ਕੀੜਿਆਂ ਤੋਂ ਆਪਣੀ ਖੇਤੀ ਨੂੰ ਬਚਾਇਆ ਜਾਵੇ। ਇਸ ਬਾਬਤ ਅੱਜ ਖੁਸ਼ਹਾਲ ਖੇਤੀ ਪ੍ਰੋਗਰਾਮ ਦੇ ਵਿੱਚ ਡਾਕਟਰ ਮੱਖਣ ਸਿੰਘ ਭੁੱਲਰ ਸਾਡੇ ਨਾਲ ਸ਼ਾਮਲ ਹੋਏ ਨੇ, ਨਿਰਦੇਸ਼ਕ ਪ੍ਰਸਾਰ ਸਿੱਖਿਆ, ਪੰਜਾਬ ਖੇਤੀਬਾੜੀ ਯੂਨੀਵਰਸਿਟੀ। ਅੱਜ ਉਹ ਦੱਸਣਗੇ ਕਿ ਪ੍ਰਸਾਰ ਕਿਵੇਂ ਕੰਮ ਕਰ ਰਹੀ ਹੈ, ਪ੍ਰਸਾਰ ਸਿੱਖਿਆ ਦਾ ਕਿਵੇਂ ਕੰਮ ਕੀਤਾ ਜਾ ਰਿਹਾ ਔਰ ਕਿਵੇਂ ਤੁਹਾਡੇ ਤੱਕ ਜਾਣਕਾਰੀ ਪਹੁੰਚਾਈ ਜਾਏਗੀ। ਆਓ ਪਹਿਲੇ ਉਹਨਾਂ ਨੂੰ ਸ਼ਾਮਲ ਕਰਦੇ ਪ੍ਰੋਗਰਾਮ 'ਚ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਡਾਇਰੈਕਟੋਰੇਟ ਸਿੱਖਿਆ ਇਹ ਪ੍ਰਸਾਰ ਸਿੱਖਿਆ ਦੇ ਵਿੱਚ ਕੰਮ ਕਰ ਰਿਹਾ, ਕਿਵੇਂ ਕੰਮ ਕਰ ਰਿਹਾ, ਕਿਉਂ ਲੋੜ ਪਈ ਹੈ ਇਹਦੀ, ਸਭ ਤੋਂ ਪਹਿਲੇ ਸਾਡੇ ਕਿਸਾਨਾਂ ਨੂੰ ਇਹ ਦੱਸੋ।
ਹਾਂਜੀ ਮੈਡਮ, ਜਿਸ ਤਰ੍ਹਾਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਜੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਖੇਤੀ ਦੇ ਵਿੱਚ, ਖੇਤੀ ਦੀ ਪੈਦਾਵਾਰ ਵਿੱਚ ਵਾਧਾ ਕਰਨ ਲਈ, ਕਿਸਾਨਾਂ ਦੀ ਆਮਦਨ ਵਿੱਚ ਵਾਧਾ ਕਰਨ ਲਈ ਨਵੀਆਂ-ਨਵੀਆਂ ਖੋਜਾਂ ਕਰਦੀ ਹੈ ਜੀ।
ਹੂੰ
ਹੁਣ ਉਹ ਖੋਜਾਂ ਨੂੰ ਕਿਸਾਨਾਂ ਤੱਕ ਲੈ ਕੇ ਜਾਣਾ ਵੀ ਤਾਂ ਕਿ ਕਿਸਾਨ ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਉਠਾ ਸਕਣ, ਉਹ ਸਾਡਾ ਕੰਮ ਆ, ਜਿਹੜਾ ਸਾਡਾ ਪ੍ਰਸਾਰ ਸਿੱਖਿਆ ਜਿਹੜਾ ਨਿਰਦੇਸ਼ਾਲਿਆ ਉਹਦਾ ਕੰਮ ਆ ਜੀ।
ਜੀ
ਵੀ ਜਿੰਨੀਆਂ ਵੀ ਖੋਜਾਂ ਯੂਨੀਵਰਸਿਟੀ ਕਰਦੀ ਹੈ, ਉਹਨਾਂ ਨੂੰ ਕਿਸਾਨਾਂ ਦੇ ਖੇਤਾਂ ਤੱਕ ਲੈ ਕੇ ਜਾਣੀਆਂ, ਉਹਨਾਂ ਨੂੰ ਕਿਸਾਨਾਂ ਦੇ ਵਿੱਚ ਹਰਮਨ ਪਿਆਰੀਆਂ ਕਰਨੀਆਂ ਤਾਂ ਕਿ ਕਿਸਾਨ ਉਹਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ।
ਠੀਕ ਹੈ ਜੀ।